Guys, welcome to my new vlog. ਹੋਰ ਕਿਵੇਂ ਜੀ, ਸਾਰੇ ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ 5:30। ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਦੇ ਵਿੱਚ। ਤਰੀਕ ਹੈਗੀ ਅੱਜ 6, ਦਿਨ ਹੈਗਾ ਵੀਰਵਾਰ। ਚਲੋ ਅੱਜ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਹੋਲਸੇਲ ਦਾ ਰੇਟ। ਚਲੋ ਆਪਾਂ ਦਿਖਾਉਂਦੇ ਹਾਂ ਵੀ ਅੱਜ ਦਾ ਕੀ ਭਾਅ ਜੀ। ਜੀ ਦੋਸਤੋ, ਚੌਲਿਆਂ ਦਾ ਭਾਅ ਹੈਗਾ ਜੀ ਅੱਜ ਦਾ, ਪੰਸੇਰੀ ਦਾ ਭਾਅ ਹੈਗਾ ਜੀ 350 ਤੋਂ ਲੈ ਕੇ 400 ਰੁਪਏ ਤੱਕ ਦਾ ਭਾਅ ਜੀ ਪੰਸੇਰੀ ਦਾ ਜੀ ਇਹ ਅੱਜ ਦਾ। 70 ਤੋਂ ਲੈ ਕੇ 80 ਰੁਪਏ ਤੱਕ ਕਿਲੋ ਦਾ ਭਾਅ ਪੈ ਗਿਆ ਜੀ ਅੱਜ ਦਾ ਇਹ। ਹਾਂਜੀ ਦੋਸਤੋ, ਅਰਬੀ ਵਾਲੇ ਪੱਤਿਆਂ ਦਾ ਭਾਅ ਹੈਗਾ ਜੀ ਅੱਜ ਦਾ 100 ਤੋਂ ਲੈ ਕੇ 120 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਅੱਜ ਦਾ ਇਹ। ਹਾਂਜੀ ਦੋਸਤੋ, ਭਿੰਡੀ ਦਾ ਭਾਅ ਹੈਗਾ ਜੀ ਅੱਜ ਦਾ, ਪੰਸੇਰੀ ਦਾ ਭਾਅ ਹੈਗਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਭਿੰਡੀ ਦਾ ਜੀ ਅੱਜ ਦਾ ਇਹ, ਪੰਸੇਰੀ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਦਾਣੇ ਵਾਲੇ ਚੌਲੇ ਦਾ ਭਾਅ ਹੈਗਾ ਜੀ ਅੱਜ ਦਾ 400 ਰੁਪਏ ਪੰਸੇਰੀ ਦਾ ਭਾਅ ਜੀ ਦਾਣੇ ਵਾਲੇ ਚੌਲੇ ਦਾ ਜੀ ਇਹ ਅੱਜ ਦਾ ਭਾਅ ਜੀ ਦਾਣੇ ਵਾਲੇ ਚੌਲੇ ਦਾ। ਹਾਂਜੀ ਦੋਸਤੋ, ਦੇਸੀ ਗੁਆਰੇ ਦਾ ਭਾਅ ਹੈਗਾ ਜੀ ਅੱਜ ਦਾ 100 ਰੁਪਏ ਕਿਲੋ ਦਾ ਭਾਅ ਜੀ ਦੇਸੀ ਗੁਆਰੇ ਦਾ ਜੀ ਅੱਜ ਦਾ ਭਾਅ ਜੀ ਦੇਸੀ ਗੁਆਰੇ ਦਾ। ਹਾਂਜੀ ਦੋਸਤੋ, ਪਾਲਕ ਦਾ ਭਾਅ ਹੈਗਾ ਜੀ ਅੱਜ ਦਾ, ਦਰਜਨ ਦਾ ਭਾਅ ਹੈਗਾ ਜੀ 100 ਤੋਂ ਲੈ ਕੇ 150 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਪਾਲਕ ਦੀ ਦਾ ਜੀ ਅੱਜ ਦਾ। ਤੇ ਆਪਾਂ ਸਰੋਂ ਦਾ ਸਾਗ ਵੀ ਦਿਖਾਉਣਾ ਵੀ ਸਰੋਂ ਦਾ ਸਾਗ ਦਾ ਕੀ ਭਾਅ ਚੱਲ ਰਿਹਾ ਜੀ ਮੰਡੀ ਦੇ ਵਿੱਚ ਆਪਣੀ ਦੇ ਬਰਨਾਲਾ ਮੰਡੀ 'ਚ। ਸਰੋਂ ਦਾ ਸਾਗ ਵੀ ਆ ਚੁੱਕਿਆ ਜੀ ਤੇ ਸਾਗ ਦਾ ਭਾਅ ਹੈਗਾ ਜੀ ਅੱਜ ਦਾ ਦਰਜਨ ਦਾ 250 ਤੋਂ ਲੈ ਕੇ 300 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਇਹ ਸਰੋਂ ਦੇ ਸਾਗ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਅਰਬੀ ਦਾ ਭਾਅ ਹੈਗਾ ਜੀ ਅੱਜ ਦਾ 17 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਅਰਬੀ ਦਾ ਜੀ ਇਹ ਅੱਜ ਦਾ ਭਾਅ ਜੀ ਅਰਬੀ ਦਾ, ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਸ਼ਿਮਲਾ ਮਿਰਚ ਦਾ ਭਾਅ ਹੈਗਾ ਜੀ ਅੱਜ ਦਾ 55 ਤੋਂ ਲੈ ਕੇ 60 ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ ਅੱਜ ਦਾ ਇਹ, ਬੰਦ ਡੱਬਿਆਂ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਅਦਰਕ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਬੋਰੀ ਦਾ ਭਾਅ ਹੈਗਾ ਜੀ 60 ਤੋਂ ਲੈ ਕੇ 65 ਰੁਪਏ ਤੱਕ ਦਾ ਭਾਅ ਜੀ ਅਦਰਕ ਦਾ ਜੀ। ਹਾਂਜੀ ਦੋਸਤੋ, ਲਾਲ ਮਿਰਚ ਦਾ ਭਾਅ ਹੈਗਾ ਜੀ ਅੱਜ ਦਾ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਲਾਲ ਮਿਰਚ ਦਾ ਜੀ ਅੱਜ ਦਾ ਇਹ, ਬੰਦ ਬੋਰੀਆਂ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਅੱਜ ਮੰਡੀ ਦੇ ਵਿੱਚ ਇਕੱਠ ਬਹੁਤ ਆ ਜੀ ਤੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਕੱਦੂ ਦਾ। ਜਾਲ ਵਾਲੇ ਕੱਦੂ ਬਾਰੇ ਗੱਲਬਾਤ ਕਰਦੇ ਹਾਂ ਅੱਜ ਦਾ ਕੀ ਭਾਅ ਜੀ। ਚਲੋ ਜੀ, ਆਪਾਂ ਗੱਲਬਾਤ ਕਰਦੇ ਹਾਂ ਬਾਈ ਹੋਰਾਂ ਨਾਲ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਕੱਦੂ ਦਾ। ਹੋਰ ਕਿਵੇਂ, ਠੀਕ ਆ? ਹਾਂਜੀ ਦੋਸਤੋ, ਬਾਈ ਹੈਰੀ ਨਾਲ ਕਰਦੇ ਗੱਲਬਾਤ ਵੀ ਅੱਜ ਦਾ ਕੱਦੂ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ। ਹੋਲਸੇਲ ਰੇਟ ਬਾਰੇ ਆਪਾਂ ਦੱਸਾਂਗੇ ਵੀ ਜਾਲ ਵਾਲੇ ਕੱਦੂ ਦਾ ਕੀ ਭਾਅ ਜੀ ਅੱਜ ਦਾ। ਹੋਰ ਹੈਰੀ, ਕੀ ਹਾਲ ਨੇ ਬਾਈ?
ਵਧੀਆ ਬਾਈ।
ਕਾਇਮ ਆ ਬਾਈ। ਅੱਜ ਜਾਲ ਵਾਲੇ ਕੱਦੂ ਦਾ ਕੀ ਭਾਅ ਰਿਹਾ ਜੀ ਅੱਜ?
ਜਾਲ ਵਾਲਾ ਕੱਦੂ ਅੱਜ ਬਾਈ 25 ਤੋਂ 30 ਤੱਕ।
25 ਤੋਂ 30 ਰਹਿ ਗਿਆ ਜੀ ਅੱਜ। ਹਾਂਜੀ ਦੋਸਤੋ, ਜਾਲ ਵਾਲੇ ਕੱਦੂ ਦੇ ਭਾਅ ਘਟ ਚੁੱਕੇ ਨੇ ਜੀ। ਕਿਸੇ ਨੇ ਵੀ ਲੈਣਾ ਜੀ, ਬਾਈ ਹੋਰਾਂ ਹੈਰੀ ਕੋਲ ਲਿਜਾ ਸਕਦੇ ਹੋ ਵੀ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਰਹਿ ਗਿਆ ਜੀ ਜਾਲ ਵਾਲੇ ਕੱਦੂ ਦਾ ਜੀ। ਠੀਕ ਹੈ ਜੀ, ਅੱਜ ਦਾ ਭਾਅ ਜੀ ਇਹ ਬੰਦ ਰੇਟਾਂ ਦਾ ਭਾਅ ਜੀ ਅੱਜ ਦਾ।
ਹਾਂਜੀ ਦੋਸਤੋ, ਹਰੀ ਮਿਰਚ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਲਿਫਾਫੇ ਦਾ ਭਾਅ ਹੈਗਾ ਜੀ ਅੱਜ ਦਾ। ਇਹਦੇ ਵਿੱਚ ਹੁੰਦੀ ਹੈ 5 ਕਿਲੋ ਹੁੰਦੀ ਹੈ ਜੀ ਲਿਫਾਫੇ ਦੇ ਵਿੱਚ। ਜੇ ਕਿਸੇ ਨੇ ਵੀ ਲੈਣੀ ਆ ਜੀ, 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਹਰੀ ਮਿਰਚ ਦਾ ਜੀ। ਇਹ ਵਧੀਆ ਮਿਰਚ ਦਾ ਭਾਅ ਜੀ ਅੱਜ ਦਾ, ਤਾਜ਼ੀ ਮਿਰਚ ਦਾ ਜੀ, 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਹਰੀ ਮਿਰਚ ਦਾ। ਹਾਂਜੀ ਦੋਸਤੋ, ਬੈਂਗਣੀ ਦਾ ਭਾਅ ਹੈਗਾ ਜੀ ਅੱਜ ਦਾ 15 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਬੈਂਗਣੀ ਦਾ ਜੀ ਅੱਜ ਦਾ। ਪੰਸੇਰੀ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਚਿੱਬੜਾਂ ਦਾ ਭਾਅ ਹੈਗਾ ਜੀ ਅੱਜ ਦਾ 80 ਤੋਂ ਲੈ ਕੇ 90 ਰੁਪਏ ਤੱਕ ਦਾ ਭਾਅ ਜੀ ਚਿੱਬੜਾਂ ਦਾ ਜੀ ਅੱਜ ਦਾ ਇਹ। ਹਾਂਜੀ ਦੋਸਤੋ, ਕਰੇਲੇ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਲਿਫਾਫੇ ਦਾ ਭਾਅ ਹੈਗਾ ਜੀ 40 ਰੁਪਏ ਕਿਲੋ ਦਾ ਭਾਅ ਜੀ ਕਰੇਲੇ ਦਾ ਜੀ ਇਹ ਅੱਜ ਦਾ, ਬੰਦ ਲਿਫਾਫੇ ਦਾ ਭਾਅ ਜੀ ਅੱਜ ਦਾ। ਜੀ ਦੋਸਤੋ, ਆਪਾਂ ਇਸ ਵਕਤ ਖੜੇ ਹਾਂ ਬਾਈ ਰਣਜੀਤ ਕੋਲੇ ਖੜੇ ਹਾਂ ਜੀ ਅੱਜ, ਤੇ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਨਾਰਮਲ ਕੱਦੂ ਬਾਰੇ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਜੀ। ਆਪਾਂ ਇਸ ਵਕਤ ਆ ਕਮਲ ਫਰੂਟ ਕੰਪਨੀ ਬਾਈ ਹੋਰਾਂ ਕੋਲੇ ਖੜੇ ਹਾਂ। ਹੋਰ ਰਣਜੀਤ, ਕੀ ਹਾਲ ਨੇ ਬਾਈ?
ਵਧੀਆ ਜੀ, ਵਧੀਆ।
ਤੇ ਅੱਜ ਨਾਰਮਲ ਕੱਦੂ ਦਾ ਕੀ ਭਾਅ ਰਿਹਾ ਵੀਰੇ ਅੱਜ ਆਪਣੇ ਦਾ?
ਬਈ ਕੱਦੂ ਵਿਕਿਆ ਅੱਜ 20 ਤੋਂ ਲੈ ਕੇ 25 ਤੱਕ।
20 ਤੋਂ ਲੈ 25 ਰੁਪਏ ਤੱਕ ਹੈ ਜੀ।
ਥੋਕ ਦਾ ਰੇਟ ਆ ਬਈ। ਥੋਕ ਦਾ ਰੇਟ ਆ ਬਈ ਇਹ।
ਹਾਂਜੀ ਦੋਸਤੋ, ਨਾਰਮਲ ਕੱਦੂ ਦਾ ਭਾਅ ਰਿਹਾ ਜੀ ਅੱਜ ਦਾ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਅੱਜ ਦਾ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਰਿਹਾ ਜੀ ਕੱਦੂ ਦਾ ਜੀ ਅੱਜ ਦਾ। ਇਹ ਨਾਰਮਲ ਕੱਦੂ ਦਾ ਭਾਅ ਜੀ ਬੰਦ ਕਰੇਟਾਂ ਦਾ,
ਥੋਕ ਦਾ ਰੇਟ ਆ ਜੀ ਅੱਜ ਦਾ।
ਹਰੀ ਮਿਰਚ ਦਾ ਕੀ ਭਾਅ ਚੱਲੀ ਜਾਂਦਾ ਵੀਰੇ ਅੱਜ ਆਪਣੀ ਦਾ?
ਬਾਈ ਹਰੀ ਮਿਰਚ ਵਿਕੀ ਆ 20 ਤੋਂ ਲੈ ਕੇ 25 ਰੁਪਏ ਤੱਕ।
ਹਾਂਜੀ ਦੋਸਤੋ, ਹਰੀ ਮਿਰਚ ਦਾ ਭਾਅ ਰਿਹਾ ਜੀ ਅੱਜ ਦਾ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਰਿਹਾ ਜੀ ਕਿਲੋ ਦਾ ਜੀ ਇਹ ਅੱਜ ਦਾ ਭਾਅ ਜੀ ਹਰੀ ਮਿਰਚ ਦਾ ਜੀ। ਹਾਂਜੀ ਦੋਸਤੋ, ਆਪਾਂ ਅਚਾਰੀ ਅੰਬ ਬਾਰੇ ਦੱਸਦੇ ਵੀ ਅੱਜ ਦਾ ਅਚਾਰੀ ਅੰਬ ਦਾ ਕੀ ਭਾਅ ਚੱਲ ਰਿਹਾ ਜੀ। ਅਚਾਰੀ ਅੰਬ ਦਾ ਭਾਅ ਹੈਗਾ ਜੀ ਅੱਜ ਦਾ, ਰਾਮ ਕੇਲੇ ਦਾ ਭਾਅ ਦੱਸਦੇ ਵੀ ਅੱਜ ਦਾ ਕੀ ਭਾਅ ਜੀ। ਰਾਮ ਕੇਲੇ ਦਾ ਭਾਅ ਹੈਗਾ ਜੀ 90 ਤੋਂ ਲੈ ਕੇ 100 ਰੁਪਏ ਤੱਕ ਦਾ ਭਾਅ ਜੀ ਅਚਾਰੀ ਅੰਬ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ ਅਚਾਰੀ ਅੰਬ ਦਾ ਜੀ, 90 ਤੋਂ ਲੈ ਕੇ 100 ਰੁਪਏ ਤੱਕ ਦਾ ਭਾਅ ਜੀ ਅੱਜ ਦਾ ਰਾਮ ਕੇਲੇ ਅਚਾਰੀ ਅੰਬ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਟਮਾਟਰ ਦਾ ਭਾਅ ਹੈਗਾ ਜੀ ਅੱਜ ਦਾ 60 ਤੋਂ ਲੈ ਕੇ 65 ਰੁਪਏ ਤੱਕ ਦਾ ਭਾਅ ਜੀ ਟਮਾਟਰਾਂ ਦਾ ਜੀ ਅੱਜ ਦਾ। ਇਹ ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ। ਇਹ ਵਧੀਆ ਟਮਾਟਰ ਦਾ ਭਾਅ ਜੀ ਅੱਜ ਦਾ। ਗੋਭੀ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਡੱਬੇ ਦਾ ਭਾਅ ਹੈਗਾ ਜੀ ਅੱਜ ਦਾ 50 ਤੋਂ ਲੈ ਕੇ 55 ਰੁਪਏ ਤੱਕ ਦਾ ਭਾਅ ਜੀ ਗੋਭੀ ਦਾ ਜੀ ਇਹ ਅੱਜ ਦਾ। ਫੁੱਲ ਗੋਭੀ ਦਾ ਭਾਅ ਜੀ ਅੱਜ ਦਾ। ਦੋਸਤੋ, ਵਧੀਆ ਲਸਣ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਡੱਬੇ ਦਾ ਭਾਅ ਹੈਗਾ ਜੀ 70 ਤੋਂ ਲੈ ਕੇ 75 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ, ਜੇ ਕਿਸੇ ਨੇ ਵੀ ਲੈਣਾ ਜੀ, ਬੰਦ ਡੱਬੇ ਦਾ ਭਾਅ ਜੀ ਅੱਜ ਦਾ ਜੀ ਇਹ। ਹਾਂਜੀ ਦੋਸਤੋ, ਬੰਦ ਡੱਬੇ ਦਾ ਭਾਅ ਜੀ ਅੱਜ ਦਾ 70 ਤੋਂ ਲੈ ਕੇ 75 ਰੁਪਏ ਤੱਕ ਦਾ ਭਾਅ ਜੀ, ਵਧੀਆ ਲਸਣ ਦਾ ਭਾਅ ਜੀ ਅੱਜ ਦਾ ਜੀ ਇਹ।
ਜੀ ਦੋਸਤੋ, ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਫਰੂਟ ਦਾ। ਚਲੋ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਜੀ ਫਰੂਟ ਦਾ। ਦੋਸਤੋ, ਆਪਾਂ ਇਸ ਵਕਤ ਖੜੇ ਹੈਗੇ ਜਗਤ ਫਰੂਟ ਕੰਪਨੀ ਬਾਈ ਹੋਰਾਂ ਕੋਲੇ ਖੜੇ ਹਾਂ ਤੇ ਅੱਜ ਆਪਾਂ ਕੇਲੇ ਬਾਰੇ ਵੀ ਗੱਲਬਾਤ ਕਰਾਂਗੇ ਵੀ ਅੱਜ ਦਾ ਕੇਲੇ ਦਾ ਕੀ ਭਾਅ ਚੱਲ ਰਿਹਾ ਜੀ ਤੇ ਪਪੀਤੇ ਬਾਰੇ ਵੀ, ਆਰਗੈਨਿਕ ਦਾ ਪਪੀਤੇ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਪਪੀਤੇ ਦਾ। ਦੋਸਤੋ, ਕੇਲੇ ਦਾ ਭਾਅ ਹੈਗਾ ਜੀ ਅੱਜ ਦਾ ਵਧੀਆ ਦਾ ਜੀ, ਅੱਜ ਦਾ 35 ਰੁਪਏ ਦਾ ਭਾਅ ਜੀ ਕੇਲੇ ਦਾ। ਜੇ ਕਿਸੇ ਨੇ ਵੀ ਲੈਣਾ ਜੀ, ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ 35 ਰੁਪਏ ਦਾ ਭਾਅ ਜੀ ਕਿਲੋ ਦਾ ਕੇਲੇ ਦਾ ਜੀ ਅੱਜ ਦਾ। ਇਹ ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ। ਤੇ ਆਪਾਂ ਪਪੀਤੇ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਪਪੀਤੇ ਦਾ ਕੀ ਭਾਅ ਚੱਲ ਰਿਹਾ ਜੀ ਅੱਜ। ਹਾਂਜੀ ਦੋਸਤੋ, ਆਰਗੈਨਿਕ ਪਪੀਤੇ ਦਾ ਭਾਅ ਹੈਗਾ ਜੀ ਅੱਜ ਦਾ, ਬਿਨਾਂ ਮਸਾਲੇ ਤੋਂ ਤਿਆਰ ਕੀਤਾ ਹੁੰਦਾ ਬਾਈ ਹੋਰਾਂ ਕੋਲੇ, ਮਸਾਲੇ ਤੋਂ ਬਿਨਾਂ ਜੀ। ਜੇ ਕਿਸੇ ਨੇ ਵੀ ਲੈਣਾ ਜੀ, ਪਪੀਤੇ ਦਾ ਭਾਅ ਹੈਗਾ ਜੀ ਅੱਜ ਦਾ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਅੱਜ ਦਾ, ਪਪੀਤੇ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਸੁੱਕਾ ਨਾਰੀਅਲ ਚਾਹੀਦਾ ਬਾਈ ਹੋਰਾਂ ਕੋਲੋਂ ਮਿਲ ਜੂ, ਇਹ ਵੀ ਜਗਤ ਫਰੂਟ ਤੇ ਮਿਲ ਜਾਂਦੇ ਆ। ਜੇ ਕਿਸੇ ਨੇ ਵੀ ਲੈਣਾ ਜੀ, ਸੁੱਕੇ ਨਾਰੀਅਲ ਦਾ ਭਾਅ ਹੈਗਾ ਜੀ 50 ਤੋਂ ਲੈ ਕੇ 52 ਰੁਪਏ ਤੱਕ ਦਾ ਭਾਅ ਜੀ ਨਾਰੀਅਲ ਦਾ ਜੀ, ਇਹ ਸੁੱਕੇ ਨਾਰੀਅਲ ਦਾ ਭਾਅ ਜੀ ਇਹ। ਹਾਂਜੀ ਦੋਸਤੋ, ਪਾਈਨਐਪਲ ਦਾ ਭਾਅ ਹੈਗਾ ਜੀ ਅੱਜ ਦਾ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਪਾਈਨਐਪਲ ਦਾ ਜੀ ਇਹ। ਹਾਂਜੀ ਦੋਸਤੋ, ਅੱਜ ਦਾ ਭਾਅ ਹੈਗਾ ਜੀ, ਮੌਸਮੀ ਦਾ ਭਾਅ ਹੈਗਾ ਜੀ, ਜਗਤ ਫਰੂਟ ਕੋਲੋਂ ਮਿਲ ਜੂ ਜੇ ਕਿਸੇ ਨੇ ਵੀ ਲੈਣਾ ਜੀ। ਮੌਸਮੀ ਦਾ ਭਾਅ ਹੈਗਾ ਜੀ 500 ਰੁਪਏ ਦਾ ਭਾਅ ਜੀ ਨੈਟ, ਜੇ ਕਿਸੇ ਨੇ ਵੀ ਲੈਣਾ ਜੀ। 20 ਕਿਲੋ ਗੱਟੇ ਦੇ ਵਿੱਚ ਹੁੰਦੀ ਹੈ ਜੀ ਮੌਸਮੀ ਜੀ, 500 ਰੁਪਏ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਨਾਰੀਅਲ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਲਿਫਾਫੇ ਦਾ ਭਾਅ ਹੈਗਾ ਜੀ 700 ਰੁਪਏ ਦਾ ਭਾਅ ਜੀ ਨੈਟ, ਜੇ ਕਿਸੇ ਨੇ ਵੀ ਲੈਣਾ ਜੀ, ਬੰਦ ਲਿਫਾਫੇ ਦਾ ਭਾਅ ਜੀ ਅੱਜ ਦਾ। ਤੇ 10 ਪੀਸ ਹੁੰਦਾ ਜੀ ਇਹਦੇ ਵਿੱਚ। ਹਾਂਜੀ ਦੋਸਤੋ, ਆਪਾਂ ਸੇਬ ਬਾਰੇ ਗੱਲਬਾਤ ਕਰਦੇ ਵੀ ਅੱਜ ਦਾ ਲੱਕੜ ਵਾਲੇ ਪੇਟੀ ਦਾ ਸੇਬ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ। ਹੋਲਸੇਲ ਦਾ ਰੇਟ ਦੱਸਦੇ ਵੀ ਅੱਜ ਦਾ ਕੀ ਭਾਅ ਜੀ ਸੇਬ ਦਾ। ਲੱਕੜ ਵਾਲੇ ਦਾ ਸੇਬ ਦਾ ਭਾਅ ਹੈਗਾ ਜੀ ਅੱਜ ਦਾ 150 ਤੋਂ ਲੈ ਕੇ 200 ਰੁਪਏ ਤੱਕ ਦਾ ਭਾਅ ਜੀ, ਬੰਦ ਪੇਟੀ ਦਾ ਭਾਅ ਜੀ ਅੱਜ ਦਾ ਇਹ। ਠੀਕ ਹੈ ਜੀ, ਤੇ ਅੱਜ ਦਾ ਭਾਅ ਹੈਗਾ ਜੀ 150 ਤੋਂ ਲੈ ਕੇ 200 ਰੁਪਏ ਤੱਕ ਦਾ ਭਾਅ ਜੀ ਸੇਬ ਦਾ। ਹਾਂਜੀ ਦੋਸਤੋ, ਪੇਟੀ ਦੇ ਵਿੱਚ ਹੁੰਦਾ ਜੀ 7-8 ਕਿਲੋ ਹੁੰਦਾ ਜੀ weight ਇਹਦੇ ਵਿੱਚ ਜੀ। ਕਿਸੇ ਨੇ ਵੀ ਲੈਣਾ ਜੀ, 7-8 ਕਿਲੋ ਦਾ weight ਹੈ ਜੀ, ਕਿਸੇ ਨੇ ਵੀ ਲੈਣਾ। ਲੱਕੜ ਵਾਲੀ ਪੇਟੀ ਦਾ ਭਾਅ ਜੀ 150 ਤੋਂ ਲੈ ਕੇ 200 ਰੁਪਏ ਤੱਕ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਅਮਰੂਦ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਗ੍ਰੇਡ ਦਾ ਹੈਗਾ ਭਾਅ ਜੀ ਅੱਜ ਦਾ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਅਮਰੂਦ ਦਾ ਜੀ, ਇਹ ਅੱਜ ਦਾ ਭਾਅ ਜੀ ਅਮਰੂਦ ਦਾ। ਹਾਂਜੀ ਦੋਸਤੋ, ਸੇਬ ਦਾ ਭਾਅ ਹੈਗਾ ਜੀ ਅੱਜ ਦਾ 160 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ, ਇਹ ਅੱਜ ਦਾ ਭਾਅ ਜੀ ਸੇਬ ਦਾ, ਬੰਦ ਡੱਬਿਆਂ ਦਾ ਭਾਅ ਜੀ ਪੇਟੀ ਦਾ ਜੀ ਅੱਜ ਦਾ ਇਹ। ਹਾਂਜੀ ਦੋਸਤੋ, ਅਨਾਰਾਂ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਡੱਬਿਆਂ ਦਾ ਭਾਅ ਹੈਗਾ ਜੀ 1200 ਰੁਪਏ ਦਾ ਭਾਅ ਜੀ ਬੰਦ ਡੱਬਿਆਂ ਦਾ ਜੀ। ਇਹ ਕਿਸੇ ਨੇ ਵੀ ਲੈਣਾ ਜੀ, ਇਹ 4 ਨੰਬਰ ਦੁਕਾਨ ਤੇ ਮਿਲ ਜੂ ਜੇ ਕਿਸੇ ਨੇ ਵੀ ਲੈਣਾ ਜੀ। ਹੋਲਸੇਲ ਦੇ ਰੇਟ ਨੇ ਜੀ ਇਹ ਸਾਰੇ। 1200 ਰੁਪਏ ਦਾ ਭਾਅ ਜੀ ਅਨਾਰਾਂ ਦਾ ਜੀ ਅੱਜ ਦਾ।
ਹਾਂਜੀ ਦੋਸਤੋ, ਸੇਬ ਦਾ ਭਾਅ ਹੈਗਾ ਜੀ ਅੱਜ ਦਾ ਜੀ ਇਹ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ। ਇਹ ਬੰਦ ਪੇਟੀਆਂ ਦਾ ਭਾਅ ਜੀ ਅੱਜ ਦਾ। ਕਿਸੇ ਨੇ ਵੀ ਲੈਣਾ ਜੀ, ਘੱਟੋ ਘੱਟ 15-16 ਕਿਲੋ ਦੀ ਪੇਟੀ ਹੈ ਜੇ ਕਿਸੇ ਨੇ ਵੀ ਲੈਣੀ ਹੈ ਜੀ, 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਇਹ। ਹਾਂਜੀ ਦੋਸਤੋ, ਜੂਸੀ ਸੇਬ ਦਾ ਭਾਅ ਹੈਗਾ ਜੀ ਅੱਜ ਦਾ 40 ਰੁਪਏ ਕਿਲੋ ਦਾ ਭਾਅ ਜੀ ਨੈਟ। ਜੇ ਕਿਸੇ ਨੇ ਵੀ ਲੈਣਾ ਜੀ, ਲੱਕੜ ਵਾਲੀ ਪੇਟੀ ਦਾ ਭਾਅ ਜੀ ਅੱਜ ਦਾ, ਲੱਕੜ ਵਾਲੀ ਪੇਟੀ ਲੈਣੀ ਹੈ ਕਿਸੇ ਨੇ ਵੀ ਲੈਣੀ ਹੈ ਜੀ, 40 ਰੁਪਏ ਕਿਲੋ ਦਾ ਭਾਅ ਜੀ ਜੂਸੀ ਸੇਬ ਦਾ ਜੀ ਅੱਜ ਦਾ। ਠੀਕ ਹੈ ਜੀ, ਇਹ ਘੱਟੋ ਘੱਟ ਇਹਦੇ ਵਿੱਚ ਵਜਨ ਹੁੰਦਾ ਜੀ 14-15 ਕਿਲੋ weight ਹੁੰਦਾ ਜੀ। ਕਿਸੇ ਨੇ ਵੀ ਲੈਣਾ ਜੀ, ਜੂਸੀ ਸੇਬ ਦਾ ਭਾਅ ਜੀ ਅੱਜ ਦਾ 40 ਰੁਪਏ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਕੀਵੀ ਵਾਲੇ ਦਾ ਡੱਬੇ ਦਾ ਭਾਅ ਦੱਸਦੇ ਵੀ ਅੱਜ ਦਾ ਕੀ ਭਾਅ ਜੀ। ਬੰਦ ਡੱਬੇ ਦਾ ਭਾਅ ਦੱਸਾਂਗੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਡੱਬੇ ਦਾ। ਡੱਬੇ ਬੰਦ ਦਾ ਭਾਅ ਹੈਗਾ ਜੀ 16 ਤੋਂ ਲੈ ਕੇ 1700 ਰੁਪਏ ਤੱਕ ਦਾ ਭਾਅ ਜੀ, ਕੀਵੀ ਵਾਲੇ ਡੱਬੇ ਦਾ ਭਾਅ ਜੀ ਬੰਦ ਦਾ ਜੀ ਅੱਜ ਦਾ ਇਹ। ਹਾਂਜੀ ਦੋਸਤੋ, ਚਾਈਨੇ ਅੰਗੂਰ ਦਾ ਭਾਅ ਹੈਗਾ ਜੀ ਅੱਜ ਦਾ, ਲਾਲ ਅੰਗੂਰਾਂ ਦਾ ਭਾਅ ਹੈਗਾ ਜੀ 15 ਤੋਂ ਲੈ ਕੇ 1600 ਰੁਪਏ ਤੱਕ ਦਾ ਭਾਅ ਜੀ ਅੰਗੂਰਾਂ ਦਾ ਜੀ। ਇਹ ਬੰਦ ਕ੍ਰੇਟ ਲੈਣਾ ਪੈਣਾ ਜੇ ਕਿਸੇ ਨੇ ਵੀ ਲੈਣਾ ਜੀ, 1500-1600 ਰੁਪਏ ਦਾ ਭਾਅ ਜੀ ਅੱਜ ਦਾ ਚਾਈਨੀ ਅੰਗੂਰਾਂ ਦਾ ਜੀ ਅੱਜ ਦਾ। ਤੇ ਹਰੇ ਵਾਲੇ ਵੀ ਲੈਣਾ ਤਾਂ ਹਰੇ ਵਾਲੇ ਦਾ ਵੀ ਇਹੀ ਭਾਅ ਜੀ, 1500-1600 ਰੁਪਏ ਦਾ ਭਾਅ ਜੀ ਚਾਈਨੀ ਅੰਗੂਰਾਂ ਦਾ ਭਾਅ ਜੀ ਅੱਜ ਦਾ। ਜੀ ਦੋਸਤੋ, ਨਾਸਪਤੀ ਦਾ ਭਾਅ ਹੈਗਾ ਜੀ ਅੱਜ ਦਾ 20 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਨਾਸਪਤੀ ਦਾ ਜੀ ਅੱਜ ਦਾ ਭਾਅ ਜੀ, ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ। ਦੋਸਤੋ, ਆਪਾਂ ਆਲੂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਆਲੂ ਤੇ ਪਿਆਜ਼ ਦਾ ਜੀ। ਹੋਲਸੇਲ ਰੇਟ ਬਾਰੇ ਗੱਲਬਾਤ ਕਰਾਂਗੇ ਵੀ ਅੱਜ ਦਾ ਕੀ ਭਾਅ ਜੀ ਗੱਟਿਆਂ ਦਾ ਜੀ ਅੱਜ ਦਾ। ਤੋ ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਵੀ ਅੱਜ ਦਾ ਆਲੂਆਂ ਦਾ ਕੀ ਭਾਅ ਚੱਲ ਰਿਹਾ ਜੀ, ਹੋਲਸੇਲ ਦਾ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਜੀ। ਨਮਸਕਾਰ ਬਾਬੂ ਜੀ।
नमस्कार।
ਅੱਜ ਆਲੂ ਦਾ ਕੀ ਭਾਅ ਰਿਹਾ ਜੀ ਅੱਜ ਜੀ?
आज आलू बिका भाई 500 से लेके 500, 400, 350।
350 ਤੋਂ ਲੈ ਕੇ 400, 500 ਰੁਪਏ ਤੱਕ ਦਾ ਭਾਅ ਰਿਹਾ ਜੀ ਅੱਜ ਦਾ ਆਲੂ ਦਾ ਜੀ। ਠੀਕ ਹੈ ਜੀ, ਅੱਜ ਦੇ ਭਾਅ ਨੇ ਜੀ ਆਲੂ ਦੇ।
डायमंड बढ़िया काका बनेर वाला बिका 500 रुपए।
ਅੱਛਾ, ਕਾਕਾ ਬਨੇਰ ਵਾਲੇ ਦਾ ਵੀ ਆਲੂ ਦਾ ਵਧੀਆ ਆਲੂ ਡਾਇਮੰਡ ਵਾਲਾ ਜੀ 500 ਰੁਪਏ ਵਿਕੇ ਜੀ?
हाँ, 500।
ਹਾਂਜੀ ਦੋਸਤੋ, 500 ਰੁਪਏ ਦਾ ਭਾਅ ਜੀ ਆਲੂ ਦਾ, ਵਧੀਆ ਆਲੂ ਦਾ ਭਾਅ ਜੀ ਅੱਜ ਦਾ ਇਹ ਡਾਇਮੰਡ ਆਲੂ ਦਾ ਭਾਅ ਜੀ ਅੱਜ ਦਾ।
ਉਹ ਡਾਇਮੰਡ।
ਹਾਂਜੀ ਦੋਸਤੋ, ਆਹ ਡਾਇਮੰਡ ਦਾ ਭਾਅ ਹੈਗਾ ਜੀ ਅੱਜ ਦਾ 400 ਰੁਪਏ ਦਾ ਭਾਅ ਜੀ ਅੱਜ ਦਾ ਜੀ। ਇਹ ਬੰਦ ਗੱਟੇ ਦਾ ਭਾਅ ਜੀ ਅੱਜ ਦਾ ਇਹ। ਠੀਕ ਹੈ ਜੀ, ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ।
400 तक, आज 350 बिके लाल।
ਹਾਂਜੀ ਦੋਸਤੋ, 350 ਤੋਂ ਲੈ ਕੇ 400 ਰੁਪਏ ਤੱਕ ਦਾ ਭਾਅ ਵਿਕਿਆ ਜੀ ਲਾਲ ਆਲੂ ਦਾ ਭਾਅ ਜੀ ਅੱਜ ਦਾ ਜੀ, LR ਦਾ ਭਾਅ ਜੀ ਅੱਜ ਦਾ ਇਹ 350 ਤੋਂ ਲੈ ਕੇ 400 ਰੁਪਏ ਦਾ ਭਾਅ ਮਿਲ ਜੂ, ਕਿਸੇ ਨੇ ਵੀ ਲੈਣਾ ਜੀ ਅੱਜ ਦਾ ਭਾਅ ਜੀ।
बाकी बिक्री बढ़िया आलू की।
ਅੱਛਾ, ਵਿਕਰੀ ਵਧੀਆ ਰਹੀ ਅੱਜ ਜੀ?
बढ़िया बिक्री आज, गाहक बहुत।
ਹਾਂਜੀ ਦੋਸਤੋ, ਆਪਾਂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ, ਹੋਲਸੇਲ ਦੇ ਰੇਟ ਬਾਰੇ ਦੱਸਾਂਗੇ ਵੀ ਅੱਜ ਦਾ ਕੀ ਭਾਅ ਜੀ, ਬੰਦ ਗੱਟਿਆਂ ਦਾ ਭਾਅ ਦੱਸਣਾ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਪਿਆਜ਼ ਦਾ। ਠੀਕ ਹੈ ਜੀ, ਤੇ ਅੱਜ ਥੋੜਾ ਜਿਹਾ ਪਿਆਜ਼ ਘਟ ਚੁੱਕਿਆ ਤੇ ਪਿਆਜ਼ ਦਾ ਆਪਾਂ ਦੱਸਦੇ ਵੀ ਕੀ ਭਾਅ ਜੀ ਅੱਜ ਦਾ।
ਹਾਂਜੀ ਦੋਸਤੋ, ਨਾਸਕ ਦੇ ਪਿਆਜ਼ ਦਾ ਭਾਅ ਹੈਗਾ ਜੀ ਅੱਜ ਦਾ 14 ਤੋਂ ਲੈ ਕੇ 15-16 ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ ਜੀ ਅੱਜ ਦਾ। ਇਹ ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ, ਜੇ ਕਿਸੇ ਨੇ ਵੀ ਲੈਣਾ ਜੀ। ਠੀਕ ਹੈ ਜੀ, ਆਹ ਬੰਦ ਗੱਟੇ ਦਾ ਭਾਅ ਹੈਗਾ ਜੀ ਅੱਜ ਦਾ 16 ਰੁਪਏ ਦਾ ਭਾਅ ਜੀ ਨੈਟ, ਜੇ ਕਿਸੇ ਨੇ ਵੀ ਲੈਣਾ ਜੀ ਬੰਦ ਗੱਟੇ ਦਾ ਭਾਅ ਜੀ ਅੱਜ ਦਾ। ਤੇ ਵਧੀਆ ਪਿਆਜ਼ ਹੈ ਜੀ, ਸੁੱਕੇ ਪਿਆਜ਼ ਦਾ ਭਾਅ ਜੀ ਅੱਜ ਦਾ। ਠੀਕ ਹੈ ਜੀ, ਤੇ ਆਹ ਪਿਆਜ਼ ਲੈਣਾ ਜੀ ਕਿਸੇ ਨੇ ਵੀ, ਵਧੀਆ ਸੁੱਕੇ ਪਿਆਜ਼ ਦਾ ਭਾਅ ਹੈਗਾ ਜੀ ਅੱਜ ਦਾ 14 ਰੁਪਏ ਦਾ ਭਾਅ ਜੀ ਨੈਟ, ਜੇ ਕਿਸੇ ਨੇ ਵੀ ਲੈਣਾ ਜੀ। ਅੱਜ ਦਾ ਭਾਅ ਜੀ ਪਿਆਜ਼ ਦਾ 14 ਰੁਪਏ ਦਾ ਭਾਅ ਜੀ, ਸੁੱਕਾ ਪਿਆਜ਼ ਆ ਪੂਰਾ ਵਧੀਆ ਜੀ ਅੱਜ ਦਾ। ਹਾਂਜੀ ਦੋਸਤੋ, ਪਿਆਜ਼ ਦਾ ਭਾਅ ਹੈਗਾ ਜੀ ਅੱਜ ਦਾ 13 ਤੋਂ ਲੈ ਕੇ 14 ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ, ਜੇ ਕਿਸੇ ਨੇ ਵੀ ਲੈਣਾ ਜੀ। ਸੁੱਕਾ ਪੂਰਾ ਵਧੀਆ ਟੌਪ ਦਾ ਪਿਆਜ਼ ਆ ਜੀ, ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ। ਤੇ ਆਪਾਂ 17 ਰੁਪਏ ਵਾਲਾ ਵੀ ਪਿਆਜ਼ ਦਿਖਾ ਦੇਣਾ ਵੀ ਵਧੀਆ ਪਿਆਜ਼ ਦਾ 17 ਰੁਪਏ ਦਾ ਭਾਅ ਜੀ ਅੱਜ ਦਾ ਇਹ। ਹਾਂਜੀ ਦੋਸਤੋ, ਹੋਰ ਵੀ ਵਧੀਆ ਲੈਣਾ ਪਿਆਜ਼ ਜੀ, 17 ਰੁਪਏ ਦਾ ਭਾਅ ਜੀ ਪਿਆਜ਼ ਦਾ, ਵਧੀਆ ਪਿਆਜ਼ ਆ ਜੀ, ਨਾਸਕ ਦਾ ਜੀ, ਸੁੱਕਾ ਪਿਆਜ਼ ਆ ਪੂਰਾ ਵਧੀਆ ਟੌਪ ਦੇ ਪਿਆਜ਼ ਦਾ ਭਾਅ ਜੀ ਅੱਜ ਦਾ, ਬੰਦ ਗੱਟੇ ਦਾ ਭਾਅ ਜੀ ਅੱਜ ਦਾ।